ਫਿਰੋਜ਼ਪੁਰ ਸ਼ਹਿਰ ਦੇ ਵਿੱਚ ਅੱਜ ਸ਼ਰੇਆਮ ਜਿਹੜੀਆਂ ਗੋਲੀਆਂ ਚਲਾ ਕੇ ਤਿੰਨ ਲੋਕਾਂ ਨੂੰ ਜਿਹੜਾ ਮੌਤ ਦੇ ਘਾਟ ਉਤਾ- ਉਤਾਰ ਦਿੱਤਾ ਜਾਂਦਾ ਹੈ ਤੇ ਦੋ ਲੋਕ ਇਸ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ। ਫਿਰੋਜ਼ਪੁਰ ਦੇ ਬਾਂਸੀ ਗੇਟ ਦੇ ਨਜ਼ਦੀਕ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਦੇ ਸਾਹਿਬ ਦੇ ਕੋਲ ਹਮਲਾਵਰ ਤਿੰਨ ਮੋਟਰਸਾਈਕਲਾਂ ਦੇ ਉੱਪਰ ਆਉਂਦੇ ਹਨ ਅਤੇ ਸ਼ਰੇਆਮ ਅੰਧਾਧੁੰਦ ਫਾਇਰਿੰਗ ਕਰਕੇ ਜਿਹੜਾ ਹੈ ਪੰਜ ਲੋਕਾਂ ਨੂੰ ਜਿਹੜਾ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਅਤੇ ਜਿਸ ਦੇ ਵਿੱਚ ਤਿੰਨ ਜਿਹੜੇ ਲੋਕ ਹੈ ਉਹ ਅ, ਮਰ ਜਾਂਦੇ ਹਨ ਅਤੇ ਦੋ ਜਿਹੜੇ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ, ਅ, ਜਿਸ ਦੇ ਵਿੱਚ ਜਸਪ੍ਰੀਤ ਕੌਰ, ਅ, ਆਕਾਸ਼ਦੀਪ, ਦਿਲਪ੍ਰੀਤ ਸਿੰਘ ਜਿੰਦੀ ਜਿਹੜੀ ਆ ਮੌਤ ਹੋ ਜਾਂਦੀ ਹੈ ਅਤੇ ਇਸ ਦੇ ਵਿੱਚ ਹਰਪ੍ਰੀਤ ਸਿੰਘ ਅਤੇ ਅਨਮੋਲਦੀਪ ਜੋ ਕਿ ਘਾਇਲ ਹੋ ਜਾਂਦੇ ਹਨ ਅਤੇ ਹੁਣ ਜਿਹੜਾ ਅਨਮੋਲਦੀਪ ਨੂੰ ਅ, ਜਿਹੜਾ ਅ, ਲੁਧਿਆਣਾ ਦੇ ਡੀਐਮਸੀ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਅ, ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਉਹ ਘਟਨਾ ਜਿੱਥੇ ਅ, ਵਾਪਰੀ ਹੈਗੀ ਆ, ਜਿੱਥੇ ਹਮਲਾਵਰ ਆਏ ਅਤੇ ਅ, ਤੇ, ਅ, ਜਿਹੜਾ ਹੈ ਅ, ਗੋਲੀਆਂ ਅੰਧਾਧੁੰਦ ਚਲਾਈਆਂ, ਜਿੱਥੇ ਹੁਣ ਅ, ਫਿਰੋਜ਼ਪੁਰ ਪੁਲਿਸ ਦੇ ਵੱਲੋਂ ਪਹੁੰਚ ਕੇ ਜਿਹੜੀ ਉੱਥੇ ਜਾਂਚ ਕੀਤੀ ਜਾ ਰਹੀ ਹੈਗੀ ਹੈ। ਆਲਾ ਅ, ਵੱਡੇ ਜਿਹੜੇ ਅਧਿਕਾਰੀ ਹੈ ਇੱਥੇ ਉਹ ਜ- ਜਿਹੜੇ ਪਹੁੰਚੇ ਹੈਗੇ ਹਨ। ਫੋਰੈਂਸਿਕ ਦੀਆਂ ਟੀਮਾਂ ਅਤੇ ਵੱਖ-ਵੱਖ ਏਜੰਸੀਆਂ ਦੇ ਅਫਸਰ ਵੀ ਇੱਥੇ ਮੌਕੇ ਤੇ ਮੌਜੂਦ ਹੋਏ ਹਨ ਅਤੇ ਹੁਣ ਜਿਹੜੀ ਜਾਂਚ ਹੈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ। ਤਾਂ ਅ, ਜਿਹੜੀਆਂ ਸਾਹਮਣੇ ਤਸਵੀਰਾਂ ਹੈਗੀਆਂ ਨੇ ਕਿ ਜਿੱਥੇ ਫਾਇਰਿੰਗ ਜਿਹੜੀ ਹੋਈ ਆ, ਉਹ ਕਾਰ ਅ, ਜਿੰਦੇ ਵਿੱਚ ਅ, ਅੰਧਾਧੁੰਦ ਜਿਹੜੀ ਫਾਇਰਿੰਗ ਹੈ ਉਹ ਲਗਾਤਾਰ ਹੋਈ ਹੈਗੀ ਆ ਔਰ ਅ, ਦੱਸਿਆ ਜਾ ਰਿਹਾ ਹੈਗਾ ਕਿ ਅ, ਜਿਹੜੇ ਰੋਂਦ ਹੈ ਉਹ ਹੁਣ ਨਿਸ਼ਾਨ ਜਿੱਦਾਂ ਉਹਨਾਂ ਦੇ ਉੱਪਰ ਲਗਾਏ ਗਏ ਹਨ ਕਿ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ ਕਿ ਕਿੰਨੀ ਅ, ਜਿਹੜਾ ਹੈ ਬੁਰੀ ਤਰੀਕੇ ਦੇ ਨਾਲ ਜਿਹੜੀ ਫਾਇਰਿੰਗ ਹੈ ਉਹ ਕੀਤੀ ਗਈ ਹੋਵੇਗੀ। ਹੁਣ ਅ, ਜਿਹੜੀਆਂ ਫੋਰੈਂਸਿਕ ਟੀਮਾਂ ਦੇ ਵੱਲੋਂ ਜਿਹੜੀ ਇਸ ਦੀ ਅ, ਜਾਂਚ ਹੈ ਉਹ ਕੀਤੀ ਜਾ ਰਹੀ ਹੈਗੀ ਹੈ ਤੇ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਉੱਪਰ ਜਿਹੜੇ ਹੈ ਉਹ ਉਹ ਉਹ, ਜਿਹੜੇ ਆ ਗੋਲੀਆਂ ਚੱਲੀਆਂ ਉਸ ਦੇ ਖੋਲ ਪਏ ਹੋਏ ਹਨ ਤੇ ਸਾਹਮਣੇ ਜਿਹੜੀ ਗੱਡੀ ਤੁਹਾਨੂੰ ਦਿਖਾਈ ਦੇ ਰਹੀ ਹੈ ਉਹ ਉਸ ਦੇ ਵਿੱਚ ਜਿਹੜਾ ਪਰਿਵਾਰ ਅ, ਜਿਹੜਾ ਬੈਠੇ ਹੋਏ ਸਨ ਤੇ ਇਹਨਾਂ ਦੇ ਉੱਪਰ ਜਿਹੜੀ ਹੈ ਉਹ ਫਾਇਰਿੰਗ ਹੋਈ, ਜਿਸ ਦੇ ਵਿੱਚ ਤਿੰਨ ਲੋਕ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ ਆ। ਉੱਥੇ ਵੀ ਦੱਸਣਾ ਬਣਦਾ ਹੈ ਕਿ ਜਿਹੜੀ ਜਸਪ੍ਰੀਤ ਕੌਰ ਹੈ ਉਸ ਦਾ ਅ, ਜਿਹੜਾ ਹੈ ਅਗਲੇ ਮਹੀਨੇ ਅ, ਵਿਆਹ ਜਿਹੜਾ ਰੱਖਿਆ ਗਿਆ ਸੀਗਾ, ਜਿਸ ਤੋਂ ਬਾਅਦ ਅ, ਜਿਹੜਾ ਹੈ ਉਹ ਅੱਜ ਅ, ਜਿਹੜਾ ਹੈ ਆਪਣੇ ਵਿਆਹ ਦੇ ਸੱਦੇ ਦੇਣ ਦੇ ਲਈ ਇੱਥੋਂ ਜਾ ਰਹੇ ਸਨ, ਜਿਸ ਦੇ ਵਿੱਚ ਜਸਪ੍ਰੀਤ ਅਤੇ ਅ, ਜਿਹੜਾ ਅ, ਹਰਪ੍ਰੀਤ ਹੈ ਅ, ਅਤੇ ਅ, ਜਿਹੜਾ ਦਿਲਪ੍ਰੀਤ ਹੈ, ਇਹ ਜਿਹੜੇ ਆ ਭਰਾ ਦੱਸੇ ਜਾ ਰਹੇ ਹਨ। ਉੱਥੇ ਹੀ ਜਿਹੜਾ ਅ, ਮ੍ਰਿਤਕ ਹੈ ਆਕਾਸ਼, ਅ, ਉਸ ਦੀ ਅ, ਜਿਹੜੀ ਹੈ ਮੌਤ ਹੋਈ ਹੈ, ਉਸ ਦਾ ਵੀ ਜਿਹੜਾ ਇੱਕ ਭਰਾ ਹੈ ਉਹ ਜਿਹੜਾ ਹੈ ਇੰਜਰਡ ਹੋਇਆ ਹੈਗਾ। ਤਾਂ ਅ, ਵੱਡੀ ਜਿਹੜੀ ਵਾਰਦਾਤ ਅੱਜ ਫਿਰੋਜ਼ਪੁਰ ਦੇ ਵਿੱਚ ਵਾਪਰੀ ਹੈਗੀ ਹੈ, ਤਾਂ ਜ- ਜਿੱਥੇ ਸਵਾਲੀਆ ਨਿਸ਼ਾਨ ਪੁਲਿਸ ਦੇ ਉੱਪਰ ਵੀ ਖੜੇ ਹੁੰਦੇ ਹਨ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੀ ਹੈ ਅ, ਜਿਹੜੀ ਵਿਗੜੀ ਹੋਈ ਹੈਗੀ ਹੈ। ਲਗਾਤਾਰ ਜਿਹੜੀਆਂ ਐਵੇਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹੈਗੀਆਂ ਨੇ, ਕਿਸੇ ਵੀ ਅ, ਜਿਹੜਾ ਅ, ਲੋਕ ਆਉਂਦੇ ਹਨ ਤੇ ਉਹ ਫਾਇਰਿੰਗ ਕਰਕੇ ਸ਼ਰੇਆਮ ਚਲੇ ਜਾਂਦੇ ਹਨ ਅਤੇ ਬਾਅਦ ਵਿੱਚ ਪੁਲਿਸ ਜਿਹੜਾ ਹੈ ਉਹ ਆਪਣਾ ਅ, ਜਿਹੜੀ ਹੈ ਛਾਣਬੀਣ ਸ਼ੁਰੂ ਕਰਦੀ ਹੈ। ਤਾਂ ਵੱਡੇ ਸਵਾਲ ਜਿਹੜੇ ਆ ਉਹ ਖੜੇ ਕੀਤੇ ਜਾ ਰਹੇ ਹੈਗੇ ਹਨ ਕਿ ਦਿਨ ਦਿਹਾੜੇ ਲੋਕ ਕਿਸ ਤਰੀਕੇ ਦੇ ਨਾਲ ਆਉਂਦੇ ਹਨ ਅਤੇ ਸ਼ਰੇਆਮ ਗੋਲੀਆਂ ਚਲਾ ਕੇ ਅ, ਜਿਹੜਾ ਲੋਕਾਂ ਨੂੰ ਮਾਰ ਕੇ ਤੇ ਘਾਇਲ ਕਰਕੇ ਇੱਥੋਂ ਚਲੇ ਜਾਂਦੇ ਹਨ। ਇੱਕ ਵੱਡੇ ਸਵਾਲ ਜਿਹੜੇ ਆ ਖੜੇ ਹੁੰਦੇ ਨਜ਼ਰ ਆ ਰਹੇ ਹੈਗੇ ਹਨ ਕਿ ਹਮਲਾ ਹੋਣ ਤੋਂ ਬਾਅਦ ਹੀ ਕਿਉਂ ਪੁਲਿਸ ਜਿਹੜੀ ਹੈ ਉਹ ਜਾਗਦੀ ਹੈਗੀ ਆ, ਤਾਂ ਪਹਿਲਾਂ ਅ, ਇਹ ਕਿਉਂ ਨਹੀਂ ਪਤਾ ਲੱਗ ਪਾਉਂਦਾ ਕਿ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਹਨ? ਤਾਂ ਕੀ ਪੁਲਿਸ ਦਾ ਜਿਹੜਾ ਖੌਫ ਹੈ ਉਹ ਖਤਮ ਹੋ ਚੁੱਕਾ ਹੋਇਆ ਲੋਕਾਂ ਦੇ ਵਿੱਚ? ਤਾਂ ਹੁਣ ਇਹ ਜਿਹੜੇ ਜਾਂਚ ਦਾ ਵਿਸ਼ਾ ਹੈਗਾ, ਪੁਲਿਸ ਅ, ਜਾਂਚ ਦੀ ਜਿਹੜੀ ਗੱਲ ਆਖਰੀ ਹੈਗੀ ਆ, ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਇਸ ਕੇਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤ।